ਹੈਲੋ, ਸਤਿ ਸ਼੍ਰੀ ਅਕਾਲ ਜੀ। Bansal Fashioner Budhlada ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵਿੰਟਰ ਦੇ ਸਾਰੇ ਸੂਟਾਂ ਤੇ ਸੇਲ ਲਾਤੀ। ਸਾਰੇ ਸੂਟਾਂ ਦਾ ਅਸੀਂ ਰੇਟ ਸਾਰਾ 600 ਰੁਪਏ ਰੱਖਿਆ। ਆਹ ਦੇਖੋ, ਗਲੇ ਤੇ ਵਰਕ ਹੈ, ਲਵੈਂਡਰ ਕਲਰ ਦਾ ਸੂਟ ਹੈ, ਘੇਰੇ ਤੇ ਪ੍ਰਿੰਟ ਹੈ। ਆਹ ਇਹਦੀ ਸਲਵਾਰ ਹੈ, ਆਹ ਇਹਦਾ ਸ਼ਾਲ ਹੈ। ਸੂਟ ਬਹੁਤ ਪਿਆਰਾ ਹੈ, ਪਿਓਰ ਪਸ਼ਮੀਨਾ, ਬੂਰ ਬਿਲਕੁਲ ਵੀ ਨਹੀਂ ਆਂਦਾ। ਤੇ ਇਹਦੇ ਵਿੱਚ ਸਾਡੇ ਕੋਲੇ ਆਹ ਕਲਰ ਨਾ ਲੈਮਨ ਸ਼ੇਡ ਦਾ ਸੂਟ ਆਜੂ ਤੇ ਆਹ ਗ੍ਰੇ ਕਲਰ ਦਾ ਸੂਟ ਆਜੂ। ਬਹੁਤ ਪਿਆਰੀ ਚੀਜ਼ ਹੈਗੀ। ਇਸੇ ਵਿੱਚ ਹੀ ਆਹ ਕਲਰ ਹੈ। ਕਲਰ ਸਾਰੇ ਬਹੁਤ ਸੋਹਣੇ ਨੇਗੇ। ਇਹ ਵੀ 600 ਰੁਪਏ 'ਚ ਹੀ ਹੈ। ਆਹ ਦੇਖੋ, ਇੱਕ ਆਹ ਅਲਪਾਈਨ ਦਾ ਆਜੂ। ਬਹੁਤ ਸੌਫਟ ਕੱਪੜਾ ਹੈ, ਬਹੁਤ ਪਿਆਰੀ ਚੀਜ਼ ਹੈ। ਇੰਨਾ ਪਿਆਰਾ ਪੀਸ ਹੈਗਾ, ਨਾ ਬੂਰ ਆਵੇ ਨਾ ਖਰਾਬ ਹੋਵੇ, ਬਹੁਤ ਵਧੀਆ ਚੀਜ਼ ਹੈਗੀ। ਇਹ ਵੀ 600 ਰੁਪਏ 'ਚ ਹੀ ਹੈ। ਆਹ ਦੇਖੋ, ਆਹ ਪ੍ਰਗਤੀ ਬ੍ਰਾਂਡ ਦੇ ਸੂਟ ਆ ਗਏ। ਬਹੁਤ ਪਿਆਰਾ ਪੀਸ ਹੈਗਾ। ਆਹ ਦੇਖੋ, ਮੈਚਿੰਗ ਸੂਟ ਹੈ ਤੇ ਉਹ ਸ਼ਾਲ ਆਜੂ ਇਹਦਾ। ਸ਼ਾਲ ਵੀ ਇਹਦੇ ਪੂਰੇ ਵਧੀਆ ਬਣੇ ਹੋਏ ਨੇਗੇ। ਆਹ ਦੇਖੋ, ਸ਼ਾਲ ਬਹੁਤ ਸੋਹਣੇ ਬਣਾਏ ਹੋਏ ਨੇ। 2.5 ਮੀਟਰ ਦਾ ਪੂਰਾ ਸ਼ਾਲ ਹੈ। ਪ੍ਰਿੰਟ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸ਼ਾਲ ਦੀ। ਬਹੁਤ ਪਿਆਰਾ ਪੀਸ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲ ਆਹ ਕਲਰ ਨਾ, ਇੱਕ ਵਾਈਨ ਸ਼ੇਡ ਹੈ, ਇੱਕ ਕਾਫੀ ਸ਼ੇਡ ਹੈ। ਇਹ ਵੀ 600 ਰੁਪਏ ਚ ਹੈ। ਪ੍ਰਗਤੀ ਬ੍ਰਾਂਡ ਦਾ ਪੀਸ ਹੈ, ਬੂਰ ਬਿਲਕੁਲ ਵੀ ਨਹੀਂ ਆਉਂਦਾ। ਬਹੁਤ ਪਿਆਰੀ ਚੀਜ਼ ਹੈਗੀ। ਇਹ ਵੀ 600 ਰੁਪਏ ਚ ਹੀ ਹੈ। ਆਹ ਦੇਖੋ, ਆਹ ਕੁੱਲੂ ਪੱਟੀ ਦੇ ਆ ਗਏ। ਕੁੱਲੂ ਪੱਟੀ ਦੇ ਸੂਟਾਂ ਦਾ ਬਹੁਤ ਟ੍ਰੈਂਡ ਹੋ ਰਿਹਾ। ਸਾਡੇ ਕੋਲੇ ਕਈ ਵਾਰੀ ਆ ਕੇ ਕਈ ਵਾਰੀ ਵਿਕ ਗਏ। ਆ ਦੋ ਤਿੰਨ ਸੂਟ ਜੇ ਰਹਿ ਗਏ, ਇਹ ਅਸੀਂ ਸੇਲ 'ਚ ਹੀ ਕੱਢਤੇ 600 ਰੁਪਏ 'ਚ। ਆਹ ਦੇਖੋ ਇਹਦਾ ਸ਼ਾਲ, ਇੱਕ ਇਹ 'ਚ ਮਹਿਰੂਨ ਸ਼ੇਡ ਹੈ, ਡਾਰਕ ਮਹਿਰੂਨ ਹੈ। ਆਹ ਦੇਖੋ, ਇਹ ਔਰੰਜ ਕਲਰ ਦਾ ਸੂਟ ਹੈ, ਗਲੇ ਤੇ ਵਰਕ ਹੈ, ਕਢਾਈ ਕੀਤੀ ਹੋਈ ਹੈ ਤੇ ਪੱਟੀ ਵੀ ਇਹਦੀ ਕਢਾਈ ਵਾਲੀ ਹੈ ਨੀਚੇ। ਤੇ ਆਹ ਇਹਦਾ ਸ਼ਾਲ ਹੈ ਤੇ ਆਹ ਪ੍ਰਿੰਟ ਇਹਦੀ ਸਲਵਾਰ ਹੈ। ਬਹੁਤ ਵਧੀਆ ਪੀਸ ਹੈਗਾ। ਇਹਦੇ ਵਿੱਚ ਇੱਕ ਨੇਵੀ ਕਲਰ ਹੈ, ਇਹਦੀ ਲਾਈਨਿੰਗ ਸਲਵਾਰ ਹੈ। ਇੱਕ ਇਹ 'ਚ ਗ੍ਰੀਨ ਕਲਰ ਹੈ, ਇਹਦੀ ਪਲੇਨ ਸਲਵਾਰ ਨਾਲ ਹੈ, ਵਿਦ ਸ਼ਾਲ ਹੈ। ਸ਼ਾਲ ਬਹੁਤ ਸੋਹਣੇ ਨੇ, ਪੂਰੇ ਖੁੱਲੇ ਡੁੱਲੇ ਸ਼ਾਲ ਨੇ। ਇਹ ਵੀ 600 ਰੁਪਏ 'ਚ ਹੀ ਹੈ।
ਆਹ ਦੇਖੋ, ਆਹ ਵਰਕ ਵਾਲਾ ਹੈ। ਇਹ ਤੇ ਵਰਕ ਹੈ ਤੇ ਦੁਪੱਟੇ ਨਾਲ ਹੈ, ਨਾਲ ਸੈਮੀ ਦਾ ਦੁਪੱਟਾ ਹੈ ਤੇ ਨਾਲ ਸਲਵਾਰ ਹੈ। ਪਿਓਰ ਪਸ਼ਮੀਨਾ, ਜਮਾ ਖਰਾਬ ਨਹੀਂ ਹੁੰਦਾ, ਬੂਰ ਵੀ ਨਹੀਂ ਆਉਂਦਾ ਤੇ ਬੁਕਲੇਟ ਵਾਲਾ ਮਾਲ ਹੈ ਇਹ। ਇਹ ਵੀ 600 ਚ ਹੀ ਕੱਢਿਆ। ਆਹ ਦੇਖੋ, ਇਹ ਵੀ ਐਸੇ ਚ ਹੀ ਹੈ। ਇਹ ਵੀ ਦੁਪੱਟੇ ਨਾਲ ਹੀ ਹੈ। ਆਹ ਦੇਖੋ, ਇਹਦਾ ਸਲਵਾਰ ਕਲਰ ਬਹੁਤ ਪਿਆਰੇ ਨੇਗੇ, ਲਾਈਟ ਲਾਈਟ ਸ਼ੇਡ ਜੇ ਬਹੁਤ ਸੋਹਣੇ ਹੈਗੇ। ਇੱਕ ਆਹ ਦੇਖੋ, ਇਹ ਵੀ ਪਿਓਰ ਪਸ਼ਮੀਨੇ ਦਾ ਅਲੋਕ ਦਾ ਪੀਸ ਹੈ, ਬਿਲਕੁਲ ਨਹੀਂ ਖਰਾਬ ਹੁੰਦਾ, ਬੂਰ ਵੀ ਨਹੀਂ ਆਉਂਦਾ। ਤੇ ਆਹ ਗਲਾ ਹੈ, ਗਲੇ ਤੇ ਦੇਖੋ ਵਰਕ ਕਿੰਨਾ ਸੋਹਣਾ ਹੈ ਤੇ ਉਹ ਪੱਟੀ ਹੈ ਘੇਰੇ ਤੇ। ਆਹ ਇਹਦੀ ਪ੍ਰਿੰਟ ਸਲਵਾਰ ਹੈ। ਆਹ ਸ਼ਾਲ ਆਜੂ, ਸ਼ਾਲ ਦੇ ਚਾਰੇ ਪਾਸੇ ਲੈਸ ਦਾ ਕੰਮ ਕੀਤਾ ਹੋਇਆ ਕਰੋਸ਼ੀ। ਤੇ ਇੱਕ ਇਹ 'ਚ ਬਲੈਕ ਕਲਰ ਹੈ। ਇਹ ਮਹਿਰੂਨ ਸ਼ੇਡ ਹੈ, ਡਾਰਕ ਮਹਿਰੂਨ, ਤੇ ਉਹ ਬਲੈਕ ਹੈ। ਇਹ ਵੀ 600 ਰੁਪਏ ਚ। ਇਹ ਸਾਰੇ ਸੂਟ ਅਸੀਂ ਸੇਲ ਤੇ ਲਾਤੇ। ਜੇਕਰ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਨਿਊ PNB bank ਦੇ ਸਾਹਮਣੇ ਆਪਣੀ ਸ਼ਾਪ ਹੈ, ਉੱਥੇ ਆ ਕੇ ਵਿਜ਼ਿਟ ਕਰੋ। ਜੇਕਰ ਤੁਸੀਂ ਆਨਲਾਈਨ ਲੈਣਾ ਚਾਹੁੰਦੇ ਹੋ ਤਾਂ ਹੇਠ ਦਿੱਤੇ ਨੰਬਰ ਤੇ ਸੰਪਰਕ ਕਰੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।